ਹਾਂਜੀ ਦੋਸਤੋ, ਤਾਂ ਅੱਜ ਬਾਰਾਂ ਫਰਵਰੀ ਦੋ ਹਜ਼ਾਰ ਚੌਵੀ ਸ਼ਾਮ ਦੇ ਪੰਜ ਵਜੇ ਅੱਜ ਆਪਾਂ ਪਹੁੰਚੇ ਹਾਂ ਪੰਜਾਬ ਹਰਿਆਣਾ ਬਾਰਡਰ ਹਾਂਸਪੁਰ ਅਤੇ ਆਲੂਪੁਰ ਦੇ ਵਿਚਾਲੇ ਜੋ ਇਹ ਹਰਿਆਣੇ ਦਾ ਬਾਰਡਰ ਪੈਂਦਾ ਹੈ। ਤਾਂ ਤੁਸੀਂ ਤੁਹਾਨੂੰ ਪਤਾ ਹੈ ਕਿ ਜਿਵੇਂ ਤੇਰਾਂ ਫਰਵਰੀ ਨੂੰ ਜੋ ਕਿਸਾਨ ਵੀਰਾਂ ਵੱਲੋਂ ਜੋ ਦਿੱਲੀ ਵੱਲ ਨੂੰ ਕੂਚ ਕਰਨਾ ਹੈ ਆਪਣੀਆਂ ਮੰਗਾਂ ਮਨਵਾਉਣ ਲਈ, ਜੋ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਕਿਸਾਨਾਂ ਵੱਲੋਂ ਖੇਤੀਬਾੜੀ ਕਾਨੂੰਨ ਜੋ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਜਾਣੇ ਸੀ, ਸੋ ਉਸ ਦੇ ਖਿਲਾਫ ਡਟੇ ਰਹੇ। ਤਾਂ ਇਸ ਵਾਰ ਵੀ ਜੋ ਕੁਝ ਮੰਗਾਂ ਕਿਸਾਨ ਵੀਰਾਂ ਦੀਆਂ ਸਨ, ਜੋ ਕੁਝ ਮੰਗ ਮੰਗਾਂ ਪਹਿਲਾਂ ਮੰਨ ਲਈਆਂ ਸਨ ਸਰਕਾਰ ਨੇ, ਕੁਝ ਮੰਗਾਂ ਹੋਰ ਜੋ ਮਨਾਉਣੀਆਂ ਸਨ ਜੋ ਨਹੀਂ ਮੰਨੀਆਂ, ਤਾਂ ਤੁਸੀਂ ਉਸ ਦੇ ਮੱਦੇਨਜ਼ਰ ਜੋ ਰਸਤੇ ਨੂੰ ਜੋ ਬਲੋਕ ਕੀਤਾ ਗਿਆ ਹੈ। ਤਾਂ ਤੁਸੀਂ ਦੇਖ ਰਹੇ ਹੋ ਸ਼ੈੱਡਾਂ ਤੇ ਵੀ ਜੋ ਟੋਏ ਪੁੱਟੇ ਜਾ ਰਹੇ ਨੇ, ਸਲੈਬਾਂ ਲਾ ਕੇ ਸਲੈਬਾਂ ਲਾਈਆਂ ਜਾ ਰਹੀਆਂ ਨੇ, ਕੰਡਿਆਰੀ ਤਾਰ ਲਾਈ ਜਾ ਰਹੀ ਹੈ। ਤਾਂ ਸੜਕ ਦੇ ਵਿਚਾਲੇ ਵੀ ਤੁਹਾਨੂੰ ਦਿਖਾਵਾਂਗੇ ਤਸਵੀਰਾਂ ਦੇ ਵਿੱਚ ਜੋ ਬੁਰਜੀਆਂ ਲਾਈਆਂ ਹੋਈਆਂ ਨੇ, ਜੋ ਸਰੀਏ ਤੁਸੀਂ ਦੇਖ ਰਹੇ ਹੋ। ਸੋ ਇਹਨਾਂ ਸਰੀਆਂ ਨੂੰ ਬੱਜਰੀ ਦੇ ਵਿੱਚ ਗਡੋ ਕੇ ਇਹਨਾਂ ਨੂੰ ਤਿੱਖੇ ਕਰਕੇ ਬਾਹਰ ਕੱਢਿਆ ਜਾ ਰਿਹਾ ਹੈ। ਇਹ ਜੀ ਘਿਨਾਉਣੀ ਜੋ ਹਰਕਤ ਕੀਤੀ ਜਾ ਰਹੀ ਹੈ। ਸੋ ਕਿਸਾਨ ਵੀਰ ਸਾਡੇ ਕਿੱਥੇ ਰੁਕਣ ਵਾਲੇ ਨੇ, ਜੋ ਪੂਰੀ ਦਲੇਰੀ ਨਾਲ ਜੋ ਸਾਹਮਣਾ ਕਰਨਗੇ ਇਸ ਅੰਦੋਲਨ।